ਜਾਨਕਾਰੀ ਆਈਪੀਐਸ ਕੰਪਲਿਟ ਕਰੀ ਕੀ ਕਹਿਣਾ ਤੁਹਾਨੂੰ ਮਾਨਯੋਗ ਅਜੇ ਗਾਂਧੀ ਆਈਪੀਐਸ ਐਸਐਸਪੀ ਮੋਗਾ ਬੋਲੋ ਮਾੜੀ ਅੰਸਰਾਂ ਦੇ ਖਿਲਾਫ ਇੱਕ ਵਿਸ਼ੇਸ਼ ਵਿਸ਼ੇਸ਼ ਮਹਮ ਲਗਾਤਾਰ ਜਾਰੀ ਹੈ ਉਸੇ ਮਹਮ ਦੀ ਘੜੀ ਵਿੱਚ ਅ ਬਿੱਤੇ ਦੇ ਨਿਮ ਮਕਦਮਾ ਨੰਬਰ 131 ਅੰਡਰ ਸੈਕਸ਼ਨ 2 ਆਮ ਐਕਟ 8 ਮਹਿਨਾ ਦੇ ਵਿੱਚ ਸੀਐਸਟ ਆਫ ਦੀ ਟੀਮ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ ਜਦੋਂ ਉਹਨਾਂ ਨੇ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਤੋ ਉਹਨਾਂ ਦੀ ਸਰਚ ਕਰਨ ਤੇ ਉਹਨਾਂ ਕੋਲ 4 ਪਿਸਤਲ ਬੱਤੀ ਬੋਰ ਸਮੇਤ 6 ਰੋਂ 6 ਜੰਦਾ ਰੋਂ ਬੱਤੀ ਬੋਰ ਦੇ ਬਰਾਮਦ ਕੀਤੇ ਗਏ। ਇਹ ਦੋਨੋਂ ਵਿਅਕਤੀਆਂ ਦੀ ਪਛਾਣ ਮੰਤਾਰ ਉਰਫ ਗੋਪੀ ਵਾਸੀ ਬਾਗਾਪੁਰਾਣਾ ਅਤੇ ਬੁੱਟਾ ਸਿੰਘ ਪੁੱਤਰ ਮੰਗਲ ਸਿੰਘ ਵਾਸੀ ਅਜੀਤਨਗਰ ਮੋਗਾ ਵਜੋਂ ਹੋਈ ਹੈ। ਇਹ ਦੋਨੋਂ ਵਿਅਕਤੀ ਠਾਣਾ ਬੈਣਾ ਦੇ ਏਰੀਆ ਵਿੱਚ ਹੀ ਇੱਕ ਪੁਲੀ ਦੇ ਕੋਲ ਰੁਕੇ ਹੋਏ ਸੀ ਤੇ ਇਹਨਾਂ ਕੋਲ ਇੱਕ ਸਿਆਜ਼ ਗੱਡੀ ਜਿਸ ਦਾ ਦਿੱਲੀ ਦਾ ਨੰਬਰ ਹੈ। ਇਹ ਵੀ ਬ੍ਰਾਂਧ ਹੋਈ ਹੈ ਇਹਦੇ ਪੁਰਾਣੇ ਰਿਕਾਰਡ ਚ ਮੁਤਾਬਕ ਮੰਤਾਰ ਦੇ ਉੱਪਰ ਪਹਿਲਾਂ ਹੀ ਦੋ ਮੁਕੱਦਮੇ ਦਰਜ ਨੇ ਤੇ ਬੂਟਾ ਸਿੰਘ ਦੇ ਉੱਤੇ ਫਿਲਹਾਲ ਰਿਕਾਰਡ ਮੁਤਾਬਕ ਕੋਈ ਮੁਕੱਦਮਾ ਦਰਜ ਨਹੀਂ ਹੈਗਾ ਪਰ ਇਹਨਾਂ ਨੂੰ ਅੱਜ ਮਾਂਜੋ ਕਤਾਲ ਤੋਂ ਵਿੱਚ ਪੇਸ਼ ਕਰਕੇ ਇਹਨਾਂ ਦਾ ਫਰਦਰ ਮੰਡ ਲਿਆ ਗਿਆ ਹੈ ਤੇ ਇਹ ਪਤਾ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਵੀ ਜੋ ਇਹ ਚਾਰ ਵੈਪਨ ਨੇ ਇਹ ਕਿਸ ਵਾਰਦਾਤ ਵਿੱਚ ਇਹਨਾਂ ਨੇ ਪਹਿਲਾਂ ਵਰਤੇ ਨੇ ਕਿ ਵੈਪਨ ਇਹਨਾਂ ਦੇ ਆਪ ਦੇ ਸੀ ਜਾਂ ਕਿ ਲਾਇਸੈਂਸ ਕੀ ਸੀ ਅਹ ਇਹ ਨਜਾਇਜ਼ ਹਥਿਆਰ ਨੇ ਜੀ ਇਹ ਕਿੱਥੋਂ ਲੈ ਕੇ ਇਹਦੀ ਤਫ਼ਤੀਸ਼ ਚੱਲੇ ਜਾ ਰਹੀ ਹੈ ਮੁੱਢਲੀ ਜਾਂਚ ਤੋਂ ਕੀ ਪਤਾ ਲੱਗਿਆ ਇਹ ਹੀ ਹਾਲੇ ਪਾਰਟ ਆਫ ਇਨਵੈਸਟੀਗੇਸ਼ਨ ਹੈ ਜਦੋਂ ਹੋਰ ਡਿਟੇਲ ਆਊਗੀ ਫਿਰ ਤੁਹਾਨੂੰ ਨਾਲ ਸ਼ੇਅਰ ਕੀਤੀ ਜਾਊਗੀ ਉਹ ਸਾਹਮਣੇ ਆਏ ਉਹਨੇ ਕਿਤੇ ਕੋਈ ਵਾਰਦਾਤ ਨੂੰ ਅੰਜਾਮ ਦਿੱਤਾ ਉਹੀ ਜਿਹੜੇ ਬੀਤੇ ਦਿਨ ਹੀ ਕੁਝ ਇੱਕ ਦੋ ਇਨਸੀਡੈਂਟ ਹੋਏ ਨੇ ਉਹ ਉਹਨਾਂ ਦੀ ਇਹਨਾਂ ਤੋਂ ਫਰਦਰ ਪੁੱਛਪੜਤਾਲ ਜਾ ਰਹੀ ਹੈ ਵੀ ਇਹਨਾਂ ਨੇ ਕਿਸੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਕਿ ਨਹੀਂ ਉਹ ਜਦੋਂ ਕਲੀਅਰ ਹੋਏਗਾ ਫਿਰ ਤੁਹਾਡਾ ਨਾਮ ਫਿਰ ਸਾਂਝਾ ਕੀਤਾ ਜਾਊਗਾ ਜਿਹੜੀ ਕਾਰਗ੍ਰਾਮ ਦਿੱਤੀ ਗਈ ਹੈ ਦੇ ਜਿਹੜੇ ਨੰਬਰ ਦੇ ਇਹਨਾਂ ਦੇ ਆਗੇ ਆ ਨਹੀਂ ਜੀ ਇਹਦੀ ਓਨਰਸ਼ਿਪ ਫਲੇ ਵੈਰੀਫਾਈ ਕੀਤੀ ਜਾਦੀ ਹੈ ਸਰ ਜੀ ਇਹ ਜਾਣਕਾਰੀ ਅੱਜ ਦੀ ਪ੍ਰੈਸ ਕਾਨਫਰੰਸ ਬਾਰੇ ਕੀ ਕਹਿਣਾ ਚਾਹੁੰਦੇ ਹਨ ਮਾਨਯੋਗ ਅਜੇ ਗਾਂਧੀ ਆਈਪੀਐਸ ਐਸਐਸਪੀ ਮੋਗਾ ਬੋਲੋ ਮਾੜੀ ਅੰਸਰਾਂ ਦੇ ਖਿਲਾਫ ਇੱਕ ਵਿਸ਼ੇਸ਼ ਵਿਸ਼ੇਸ਼ ਮਹਿੰਮ ਲਗਾਤਾਰ ਜਾਰੀ ਹੈ ਉਸੇ ਮਹਿੰਮ ਦੀ ਘੜੀ ਵਿੱਚ ਅ ਬੀਤੇ ਦਾ ਨਿਮ ਮਕਦਮਾ ਨੰਬਰ 131 ਅੰਡਰ ਸੈਕਸ਼ਨ 2 ਆਮਜ਼ ਐਕਟ ਖਾਲਾ ਮੈਨਾ ਦੇ ਵਿੱਚ ਸੀਐਸਟ ਆਫ ਦੀ ਟੀਮ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ ਜਦੋਂ ਉਹਨਾਂ ਨੇ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਤੇ ਉਹਨਾਂ ਦੀ ਸਰਚ ਕਰਨ ਤੇ ਉਹਨਾਂ ਕੋਲੋਂ ਚਾਰ ਪਿਸਤਲ ਬੱਤੀ ਬੋਰ ਸਮੇਤ 6 ਰੋਂਡ 6 ਜੰਦਰ ਰੋਂਡ ਬੱਤੀ ਬੋਰ ਦੇ ਬਰਾਮਦ ਕੀਤੇ ਗਏ ਇਹ ਦੋਨੋਂ ਵਿਅਕਤੀਆਂ ਦੀ ਪਛਾਣ ਮਨਤਾਰ ਉਰਫ ਗੋਪੀ ਵਾਸੀ ਬਾਗਾਪੁਰਾਣਾ ਅਤੇ ਬੁੱਟਾ ਸਿੰਘ ਪੁੱਤਰ ਮੰਗਾ ਸਿੰਘ ਵਾਸੀ ਅਜੀਤਨਗਰ ਮੋਗਾ ਵਜੋਂ ਹੋਈ ਹੈ ਇਹ ਦੋਨੋਂ ਵਿਅਕਤੀ ਠਾਣਾ ਬੈਣਾ ਦੇ ਏਰੀਆ ਵਿੱਚ ਹੀ ਇੱਕ ਪੁਲੀ ਦੇ ਕੋਲ ਰੁਕੇ ਹੋਏ ਸੀ ਤੇ ਇਹਨਾਂ ਕੋਲ ਇੱਕ ਸਿਆਜ਼ ਗੱਡੀ ਜਿਸ ਦਾ ਦਿੱਲੀ ਦਾ ਨੰਬਰ ਹੈ ਇਹ ਵੀ ਬਰਾਮਦ ਹੋਈ ਹੈ ਇਹਦੇ ਪੁਰਾਣੇ ਰਿਕਾਰਡ ਚ ਮੁਤਾਬਕ ਮੰਤਾਰ ਦੇ ਉੱਪਰ ਪਹਿਲਾਂ ਹੀ ਦੋ ਮੁਕੱਦਮੇ ਦਰਜ ਨੇ ਤੇ ਬੂਟਾ ਸਿੰਘ ਦੇ ਉੱਤੇ ਫਿਲਹਾਲ ਰਿਕਾਰਡ ਮੁਤਾਬਕ ਕੋਈ ਮੁਕੱਦਮਾ ਦਰਜ ਨਹੀਂ ਹੈਗਾ ਪਰ ਇਹਨਾਂ ਨੂੰ ਅੱਜ ਮਾਂਜੋ ਕਤਾਲ ਤੋਂ ਪੇਸ਼ ਕਰਕੇ ਇਹਨਾਂ ਦਾ ਫਰਦਰ ਮੰਡ ਲਿਆ ਗਿਆ ਹੈ ਤੇ ਇਹ ਪਤਾ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਵੀ ਜੋ ਇਹ ਚਾਰ ਵੈਪਨ ਨੇ ਇਹ ਕਿਸ ਵਾਰਦਾਤ ਵਿੱਚ ਇਹਨਾਂ ਨੇ ਬਲਾ ਵਰਤੇ ਨੇ ਇਹ ਵੈਪਨ ਇਹਨਾਂ ਦੇ ਆਪ ਦੇ ਸੀ ਜਾਂ ਕਿ ਲਾਇਸੈਂਸ ਕੀ ਸੀ ਨਹੀਂ ਇਹ ਨਜਾਇਜ਼ ਹਥਿਆਰ ਨੇ ਜੀ ਇਹ ਕਿੱਥੋਂ ਲੈ ਕੇ ਇਹਦੀ ਤਫਤੀਸ਼ ਚੱਲੇ ਜਾ ਰਹੀ ਮੁੱਢਲੀ ਜਾਣ ਤੋਂ ਕੀ ਪਤਾ ਲੱਗਾਈ ਇਹ ਹੀ ਹਾਲੇ ਪਾਰਟ ਆਫ ਇਨਵੈਸਟੀਗੇਸ਼ਨ ਹੈ ਜਦੋਂ ਹੋਰ ਡਿਟੇਲ ਆਊਗੀ ਫਿਰ ਤੁਹਾਨੂੰ ਸ਼ੇਅਰ ਕੀਤੀ ਜਾਊਗੀ ਤੋਂ ਸਾਹਮਣੇ ਆਏ ਇਹਨਾਂ ਨੇ ਕਿਤੇ ਕੋਈ ਵਾਰਦਾਤ ਨੂੰ ਇੰਜਾਮ ਦੇਣਾ ਸੀ ਉਹੀ ਜਿਹੜੇ ਬੀਤੇ ਦਿਨ ਹੀ ਕੁਝ ਇੱਕ ਦੋ ਇਨਸੀਡੈਂਟ ਹੋਏ ਨੇ ਉਹ ਉਹਨਾਂ ਦੀ ਇਹਨਾਂ ਤੋਂ ਫਰਦਰ ਪੁੱਛਪੜਤਾਲ جاری ਹੈ ਵੀ ਇਹਨਾਂ ਨੇ ਕਿਸੇ ਵਾਰਦਾਤ ਨੂੰ ਇੰਜਾਮ ਦਿੱਤਾ ਹੈ ਕਿ ਨਹੀਂ ਉਹ ਜਦੋਂ ਕਲੀਅਰ ਹੋਏਗਾ ਫਿਰ ਤੁਹਾਡੇ ਨਾਲ ਫਿਰ ਸਾਂਝਾ ਕੀਤਾ ਜਾਊ ਜਿਹੜੀ ਕਾਰ ਬਰਾਮਦ ਕੀਤੀ ਗਈ ਹੈ ਤੇ ਜਿਹੜੇ ਨੰਬਰ ਦੀ ਇਹਨਾਂ ਦੇ ਆਗੇ ਨਹੀਂ ਚੋਰੀ ਨਹੀਂ ਜੀ ਇਹਦੀ ਓਨਰਸ਼ਿਪ ਫਲੇ ਵੈਰੀਫਾਈ ਕੀਤੀ ਜਾ ਰਹੀ ਹੈ